ਸਤਿ ਸ੍ਰੀ ਅਕਾਲ। ਡਿਪਰੈਸ਼ਨ ਡਿਪਰੈਸ਼ਨ ਇੱਕ ਅਜਿਹੀ ਭਿਆਨਕ ਸਮੱਸਿਆ ਹੈ, ਜੇਕਰ ਇਸ ਦਾ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਹੈ, ਜਿਵੇਂ ਕਿ ਮਾਨਸਿਕ ਰੋਗ, ਪਾਗਲਪਣ, ਦਿਲ ਦੇ ਰੋਗ ਜਿਵੇਂ ਕਿ ਅਟੈਕ ਅਤੇ ਸ਼ੂਗਰ ਵਰਗੇ ਰੋਗ ਪੈਦਾ ਕਰਦਾ ਹੈ। ਡਿਪਰੈਸ਼ਨ ਨਾਲ ਸਾਡੇ ਸਰੀਰ ਉੱਪਰ ਕਿਹੜੇ ਲੱਛਣ ਦਿਖਾਈ ਦਿੰਦੇ ਹਨ, ਇਸ ਵੀਡੀਓ ਰਾਹੀਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹਾਂ ਤਾਂ ਅਸੀਂ ਦੂਜੇ ਉੱਪਰ ਬਹੁਤ ਜਲਦੀ ਗੁੱਸੇ ਹੋ ਜਾਂਦੇ ਹਾਂ, ਜਿਸ ਕਾਰਨ ਸਾਡਾ ਆਪਣੇ ਗੁੱਸੇ ਉੱਤੇ ਕੰਟਰੋਲ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਹੈ। ਇਸ ਗੁੱਸੇ ਵਿੱਚ ਅਸੀਂ ਕਈ ਵਾਰ ਦੂਜੇ ਵਿਅਕਤੀ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾ ਦਿੰਦੇ ਹਾਂ। ਨੰਬਰ ਦੋ, ਡਿਪਰੈਸ਼ਨ ਵਾਲਾ ਵਿਅਕਤੀ ਨਾ ਤਾਂ ਰਾਤ ਨੂੰ ਨਾ ਹੀ ਦਿਨੇ ਚੈਨ ਨਾਲ ਸੌਂ ਸਕਦਾ ਹੈ, ਕਿਉਂਕਿ ਉਸ ਵਿਅਕਤੀ ਦੇ ਸਰੀਰ ਨੂੰ ਹਰ ਸਮੇਂ ਤੋੜ ਲੱਗੀ ਰਹਿੰਦੀ ਹੈ ਤੇ ਉਹ ਇੱਧਰ-ਉੱਧਰ ਘੁੰਮ ਕੇ ਹੀ ਆਪਣਾ ਸਮਾਂ ਕੱਢ ਦਿੰਦਾ ਹੈ। ਜਿਹੜੇ ਵਿਅਕਤੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਨ, ਉਹ ਹਰ ਸਮੇਂ ਮਨ ਹੀ ਮਨ ਬੁੜਬੁੜਾਉਂਦੇ ਰਹਿੰਦੇ ਹਨ, ਜਿਸ ਕਾਰਨ ਜੇਕਰ ਕੋਈ ਵਿਅਕਤੀ ਇਹਨਾਂ ਨੂੰ ਬੁਲਾਵੇ ਤਾਂ ਇਹ ਖਿਝ ਕੇ ਹੀ ਬੋਲਦੇ ਹਨ। ਨੰਬਰ ਚਾਰ, ਜਿਹੜੇ ਵਿਅਕਤੀ ਨਿੱਕੀ ਜਿਹੀ ਗੱਲ ਤੋਂ ਭਾਵੁਕ ਹੋ ਜਾਂਦੇ ਹਨ, ਉਹ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਨ। ਨੰਬਰ ਪੰਜ, ਅਜਿਹੇ ਵਿਅਕਤੀ ਇਕੱਲੇ ਰਹਿਣਾ ਹੀ ਜ਼ਿਆਦਾ ਪਸੰਦ ਕਰਦੇ ਹਨ। ਉਹਨਾਂ ਨੂੰ ਜ਼ਿਆਦਾ ਕਿਸੇ ਨਾਲ ਬੋਲਣਾ ਵੀ ਵਧੀਆ ਨਹੀਂ ਲੱਗਦਾ। ਨੰਬਰ ਛੇ, ਕਈ ਵਾਰ ਅਸੀਂ ਬੰਦੇ ਦੇ ਹਾਲਤ ਦੇਖ ਕੇ ਸਮਝ ਸਕਦੇ ਹਾਂ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ ਹੈ, ਜਿਵੇਂ ਕਿ ਉਹ ਵਿਅਕਤੀ ਜ਼ਿਆਦਾ ਥੱਕਿਆ ਹੋਇਆ ਮਹਿਸੂਸ ਕਰਦਾ ਹੈ ਤੇ ਸਾਰਾ ਦਿਨ ਮੰਜੇ ਤੇ ਹੀ ਪਿਆ ਰਹਿੰਦਾ ਹੈ। ਬਿਨਾਂ ਗੱਲ ਤੋਂ ਰੋਈ ਜਾਣਾ, ਇਹ ਡਿਪਰੈਸ਼ਨ ਦੇ ਮੁੱਖ ਲੱਛਣ ਹਨ। ਨੰਬਰ ਸੱਤ, ਡਿਪਰੈਸ਼ਨ ਵਾਲੇ ਵਿਅਕਤੀ ਕਦੇ ਵੀ ਆਪਣੇ ਖਾਣ ਪੀਣ ਵੱਲ ਧਿਆਨ ਨਹੀਂ ਦਿੰਦੇ, ਸਗੋਂ ਹਰ ਸਮੇਂ ਸੋਚਾਂ ਵਿੱਚ ਹੀ ਖੋਏ ਰਹਿੰਦੇ ਹਨ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।